ਕਰਪੂਰ ਪੁਹਪ ਸੁਗੰਧਾ ਪਰਸ ਮਾਨੁਖਿ ਦੇਹੰ ਮਲੀਣੰ। ਮੱਜਾ ਮਿੱਝ ਹੈ, ਰੁਦਰ ਲਹੂ ਹੈ, ਦੁਰਗੰਧਾ ਗੰਦਗੀ ਹੈ। ਮੱਜਾ ਰੁਦਰ ਦੁਰਗੰਧਾ ਨਾਨਕ ਆਥ ਗਰਬੇਣ ਅਗਿਆਨਣੋ। ਕਾਹਦੇ ਤੇ ਹੰਕਾਰ? ਆ ਸਰੀਰ ਤੇ। ਇਹ ਤੇ ਸਾਧ ਸੰਗਤ ਜੀ ਚੰਮ ਲਪੇਟਿਆ ਹੋਇਆ, ਥੱਲੇ ਸਾਰੀ ਗੰਦਗੀ ਭਰੀ ਪਈ ਹੈ, ਕੱਖ ਵੀ ਨਹੀਂ। ਦੋਵੇਂ ਪੱਖ ਆ ਗਏ ਨਾ ਜੀ, ਨੈਗੇਟਿਵ ਤੇ ਪੋਜ਼ਿਟਿਵ ਦੋਵੇਂ ਪੱਖ ਆ ਗਏ। ਜੇ ਤਾਂ ਇਹਦੀ ਯੋਗ ਵਰਤੋਂ ਹੋਵੇ ਤਾਂ ਇਹਦੇ ਵਰਗੀ ਕੋਈ ਦੁਨੀਆ ਤੇ ਚੀਜ਼ ਨਹੀਂ, ਸਭ ਤੋਂ ਉੱਤਮ ਮਨੁੱਖਾ ਦੇਹੀ ਹੈ। ਤੇ ਜੇ ਇਹਦੀ ਯੋਗ ਵਰਤੋਂ ਨਹੀਂ ਕੀਤੀ, ਕੇਵਲ ਇਹਨੂੰ ਵਿਸ਼ਿਆਂ ਵਿਕਾਰਾਂ ਤੱਕ ਸੀਮਤ ਰੱਖਿਆ, ਤੇ ਹਜ਼ੂਰ ਕਹਿੰਦੇ ਨੇ ਗੰਦਗੀ ਦਾ ਟੋਕਰਾ ਹੀ, ਹੋਰ ਕੱਖ ਵੀ ਨਹੀਂ। ਹੁਣ ਆਪਾਂ ਆਈਏ ਗੁਰਮਤਿ ਨਗਰੀ ਖੋਜ ਖੋਜਾਈ। ਕਿਤੇ ਬਾਹਰ ਭੱਜਣ ਦੀ ਲੋੜ ਨਹੀਂ, ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਸਭ ਕਿਛ ਘਰ ਮੈਂ, ਗੁਰਮਤਿ ਨਗਰੀ ਖੋਜ ਖੋਜਾਈ। ਭਗਤ ਪੀਪਾ ਜੀ ਦਾ ਕੇਵਲ ਇੱਕ ਬਚਨ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ। ਆਪ ਸਿਆਣੇ ਬੈਠੇ ਹੋ, ਸਾਨੂੰ ਇਹ ਜਾਣਕਾਰੀਆਂ ਜ਼ਬਾਨੀ ਆਉਣੀਆਂ ਚਾਹੀਦੀਆਂ। ਅਭਿਆਸੀ ਗੁਰਮੁਖਾਂ ਨੂੰ ਤੇ ਪਤਾ ਹੈ, ਪਰ ਸਾਨੂੰ ਇਹ ਪਤਾ ਹੋਣਾ ਚਾਹੀਦਾ। ਪੰਦਰਾਂ ਭਗਤ ਸਾਹਿਬਾਨ ਮਹਾਂਪੁਰਖ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਸਭ ਤੋਂ ਵਧੀਕ ਬਾਣੀ ਭਗਤ ਕਬੀਰ ਜੀ ਪੰਜ ਸੌ ਸੈਂਤੀ ਸ਼ਬਦ ਤੇ ਸ਼ਲੋਕ, ਭਗਤ ਨਾਮਦੇਵ ਜੀ ਦੇ ਬਾਹਠ ਸ਼ਬਦ, ਰਵਿਦਾਸ ਸਾਹਿਬ ਜੀ ਦੇ ਚਾਲੀ ਸ਼ਬਦ, ਤੇ ਫਿਰ ਤਰਲੋਚਨ ਜੀ ਦੇ ਚਾਰ, ਬੇਣੀ ਜੀ ਦੇ ਤਿੰਨ, ਫਿਰ ਧੰਨਾ ਜੀ ਦੇ ਤਿੰਨ, ਜੈਦੇਵ ਜੀ ਦੇ ਦੋ ਸ਼ਬਦ ਨੇ, ਭਗਤ ਭੀਖਣ ਜੀ ਦੇ ਦੋ ਸ਼ਬਦ ਨੇ। ਅੱਗੋਂ ਫਿਰ ਸਾਧ ਸੰਗਤ ਜੀ ਪੀਪਾ ਜੀ, ਰਾਮਾਨੰਦ ਜੀ, ਪਰਮਾਨੰਦ ਜੀ, ਸੈਣ ਜੀ, ਸਧਨਾ ਜੀ, ਇਹਨਾਂ ਦਾ ਇੱਕ ਇੱਕ ਸ਼ਬਦ ਹੈ। ਤੇ ਸੂਰਦਾਸ ਜੀ ਮਹਾਰਾਜ ਜੀ ਦੀ ਕੇਵਲ ਇੱਕ ਤੁਕ ਹੈ, ਕੇਵਲ ਇੱਕ ਤੁਕ ਹੈ। ਬਾਬਾ ਫਰੀਦ ਸਾਹਿਬ ਜੀ ਉਹਨਾਂ ਦੇ ਸਾਧ ਸੰਗਤ ਜੀ ਚਾਰ ਸ਼ਬਦ ਤੇ ਇੱਕ ਸੌ ਅੱਠ ਉਹਨਾਂ ਦੇ ਸ਼ਲੋਕ। ਇਹਨਾਂ ਦੇ ਵਿੱਚੋਂ ਭਗਤ ਸਾਹਿਬ ਜੀ ਪੀਪਾ ਜੀ ਉਹਨਾਂ ਦਾ ਕੇਵਲ ਇੱਕ ਸ਼ਬਦ ਹੈ, ਤੇ ਉਸ ਇੱਕ ਸ਼ਬਦ ਦੇ ਵਿੱਚ ਜੋ ਅੱਜ ਆਪਾਂ ਵਿਸ਼ਾ ਵਿਚਾਰਦੇ ਪਏ ਹਾਂ, ਉਹ ਕਹਿੰਦੇ ਨੇ ਬੰਦਿਆ ਜਿੰਨਾ ਮਰਜ਼ੀ ਬਾਹਰ ਭੱਜ ਲੈ। ਅੱਜ ਭੱਜ ਰਹੇ ਆ ਨਾ ਅਸੀਂ, ਕਰੋੜਾਂ ਅਰਬਾਂ ਰੁਪਈਏ ਲੱਗ ਕੇ ਇੱਕ ਰਾਕਟ ਬਣਦਾ, ਉਹ ਫਿਰ ਉੱਡਦਾ। ਇਹ ਕਹਿੰਦੇ ਜੀ ਇਹ ਅਸਫਲ ਹੋ ਗਿਆ, ਇਹ ਦੂਜਾ ਤੀਜਾ ਅਰਬਾਂ ਰੁਪਈਏ ਖਰਚ ਦਿੱਤੇ, ਤੇ ਫਿਰ ਕਹਿੰਦੇ ਆ ਜੀ ਹੁਣ ਅਸੀਂ ਸੈਟੇਲਾਈਟ ਪਹੁੰਚਾ ਦਿੱਤਾ ਵਾ, ਇਹ ਧਰਤੀ ਦੀ ਪਰਕਰਮਾ ਕਰੇਗਾ, ਇਹ ਚੰਦਰਮਾ ਤੇ ਜਾਵੇਗਾ, ਇਹ ਮੰਗਲ ਤੇ ਜਾਵੇਗਾ, ਇਹ ਸਾਡੇ ਸੂਰਜ ਮੰਡਲ ਤੋਂ ਬਾਹਰ ਜਾਵੇਗਾ।
ਸਾਧ ਸੰਗਤ ਜੀ, ਉਹ ਕਹਿੰਦੇ ਬੰਦਿਆ ਤੂੰ ਭੱਜ, ਇਹ ਨਹੀਂ ਕਹਿੰਦੇ ਵੀ ਰੁਕ ਜਾ, ਉਹ ਕਹਿੰਦੇ ਤੂੰ ਭੱਜ, ਜਿੰਨਾ ਭੱਜਣਾ ਹੈ ਭੱਜ ਲੈ, ਪਰ ਅੰਤ ਨੂੰ ਜਾ ਕੇ ਤੂੰ ਇੱਕੋ ਗੱਲ ਆਖੇਂਗਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਕਹਿਣ ਲੱਗੇ ਭੱਜ ਜਿੰਨਾ ਭੱਜਣਾ ਹੀ, ਅੰਤ ਨੂੰ ਜਦੋਂ ਥੱਕ ਜਾਵੇਂਗਾ, ਹਾਰ ਜਾਵੇਂਗਾ, ਮੁੜ ਕੇ ਆ ਕੇ ਕਵੇਂਗਾ ਐਵੇਂ ਬਾਹਰ ਭੱਜੇ ਫਿਰਦੇ ਰਹੇ, ਸਾਰਾ ਕੁਛ ਅੰਦਰ ਹੀ ਸੀ।